ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਤੁਹਾਨੂੰ ਆਪਾਂ ਕਮੀਜ਼ ਦੇ ਮੋਢੇ ਦੀ ਕਾਟ ਬਾਰੇ ਦੱਸਾਂਗੇ ਜੀ, ਫਰੰਟ ਸਾਈਡ ਤੇ ਬੈਕ ਸਾਈਡ ਕਾਟ ਕਿਸ ਤਰ੍ਹਾਂ ਪਾਈ ਜਾਂਦੀ ਹੈ। ਹਾਂਜੀ, ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਜੀ ਕਿ ਦੀਦੀ ਸਾਨੂੰ ਕਮੀਜ਼ ਦੀ ਫਰੰਟ ਸਾਈਡ ਤੇ ਬੈਕ ਸਾਈਡ ਕਾਟ ਬਾਰੇ ਦੱਸੋ। ਹਾਂਜੀ, ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਬੈਕ ਸਾਈਡ ਤੇ ਫਰੰਟ ਸਾਈਡ ਕਾਟ ਬਾਰੇ ਚੰਗੀ ਤਰ੍ਹਾਂ ਸਮਝਾਵਾਂਗੇ। ਹਾਂਜੀ, ਆਪਣੇ ਕਮੀਜ਼ ਦੀ ਜਿਹੜੀ ਹੈਗੀ ਲੈਂਥ ਹੈ ਜੀ, ਉਹ ਆਪਣੀ 42 ਇੰਚ ਆ, ਉਹ ਆਪਾਂ ਲੈ ਲਈ ਹੈ ਜੀ ਸਾਰੀ। ਤੇ ਹੁਣ ਆਪਣਾ ਜੀ ਹੈਗਾ ਇਹ ਤੀਰਾ, ਤੀਰਾ ਆਪਣਾ ਹੈਗਾ ਹੈ ਜੀ 12, 12 ਦਾ ਹਾਫ ਹੋ ਗਿਆ ਜੀ 6। ਆਪਾਂ ਲਵਾਂਗੇ ਜੀ 6.5 ਤੇ, ਆਪਾਂ 6.5 ਤੇ ਨਿਸ਼ਾਨ ਲਾਵਾਂਗੇ ਜੀ। ਅੱਧਾ ਇੰਚ ਆਪਣਾ ਮਾਰਜਨ ਦਾ ਹੋ ਗਿਆ। ਅੱਗੇ ਜੀ ਆਪਣਾ ਜਿਹੜਾ ਨਾਰਮਲ ਹੁੰਦਾ ਏ ਮੋਢਾ, ਉਹਦੀ ਆਪਾਂ ਕਾਟ 7 ਇੰਚ ਤੇ ਹੀ ਪਾਉਣੀ ਹੈ ਜੀ। ਇਸ ਤਰ੍ਹਾਂ 7 ਤੇ ਨਿਸ਼ਾਨ ਲਾ ਲਾਂਗੇ, ਇਧਰੋਂ ਵੀ ਆਪਾਂ 7 ਤੇ ਨਿਸ਼ਾਨ ਲਾ ਲਾਂਗੇ। ਜਿੱਦਾਂ ਕਿ ਆਪਾਂ ਇੱਥੋਂ 6.5 ਤੇ ਲਾਇਆ ਸੀ, ਐਵੇਂ ਹੀ ਆਪਾਂ 7 ਤੱਕ ਇੱਥੇ 6.5 ਤੇ ਨਿਸ਼ਾਨ ਲਾਉਣਾ ਹੈ ਜੀ। ਇਸ ਤਰ੍ਹਾਂ ਇਹ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੈ ਜੀ ਇਹਨਾਂ ਨੂੰ, ਇਸ ਤਰ੍ਹਾਂ ਆਪਾਂ ਮਿਲਾ ਦੇਣਾ ਹੈ। ਉਧਰੋਂ ਆਪਾਂ ਇਧਰੋਂ ਮਿਲਾ ਦੇਣਾ ਹੈ ਜੀ ਇਸ ਤਰ੍ਹਾਂ। ਇੱਥੋਂ ਆਪਾਂ ਜੀ 2 ਇੰਚ ਦਾ ਨਿਸ਼ਾਨ ਇਸ ਤਰ੍ਹਾਂ ਤਿਰਛਾ ਲਾ ਦੇਣਾ ਹੈ ਜੀ, ਇਸ ਤਰ੍ਹਾਂ। ਹਾਂਜੀ, ਅੱਗੇ ਜੀ ਆਪਣਾ ਹੈਗਾ ਏ ਕਮਰ ਸੀਨ। ਕਮਰ ਸੀਨ ਆਪਣੀ ਹੈਗੀ ਹੈ ਜੀ 15, ਆਪਾਂ 15 ਤੇ ਨਿਸ਼ਾਨ ਲਾ ਦਾਂਗੇ। ਹਾਫ ਇਹਦਾ 7.5 ਇੱਥੇ ਨਿਸ਼ਾਨ ਲਾ ਦਾਂਗੇ ਜੀ। ਹਾਂਜੀ, ਆਪਣੀ ਜਿਹੜੀ ਫਿਟਿੰਗ ਆ ਜੀ, ਉਹ ਆਪਣੀ ਹੈਗੀ ਆ ਜੀ 19.5। 19.5 ਦਾ ਨਿਸ਼ਾਨ ਜੀ ਆਪਣਾ ਆ ਗਿਆ 9.75 ਤੇ, 9.75 ਤੇ ਨਿਸ਼ਾਨ ਲਾਵਾਂਗੇ ਜੀ। ਜਿਹੜਾ ਆਪਣਾ ਜੀ ਇੱਥੋਂ ਫਿਟਿੰਗ ਦਾ ਹੈਗਾ ਏ, ਉਹ 17.5 ਏ, ਉਹ ਆਪਾਂ ਲਾਵਾਂਗੇ ਜੀ 8.75 ਤੇ। ਅੱਗੇ ਜੀ ਆਪਣੀ ਜਿਹੜੀ ਹਿੱਪ ਆ, ਉਹ ਹੈਗੀ ਆ 21, ਆਪਾਂ 10.5 ਤੇ ਨਿਸ਼ਾਨ ਲਾਵਾਂਗੇ ਜੀ, 21 ਹਿੱਪ ਆਪਣੀ। ਹਾਂਜੀ, ਅੱਗੇ ਆਪਣੀ ਜਿਹੜੀ ਕਾਟ ਹੈ ਜੀ, ਮੇਨ ਮਕਸਦ ਜਿਹੜਾ ਆਪਣਾ ਹੈਗਾ ਜੀ ਬੈਕ ਸਾਈਡ ਤੇ ਫਰੰਟ ਸਾਈਡ ਕਾਟ ਦਾ, ਉਹ ਆਪਣਾ ਜੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਵਾਂਗੇ ਜੀ। ਇੱਥੋਂ ਆਪਾਂ ਤੀਰਾ ਲੈ ਲਿਆ, ਤੀਰੇ ਦੀ ਸੇਧ ਨੂੰ ਆਪਾਂ ਇੱਥੋਂ ਵੀ ਓਨਾ ਹੀ ਲੈ ਲਿਆ ਜੀ। ਆਪਾਂ ਹੁਣ ਜੀ ਇੱਥੇ ਆਪਣੀ ਫਿਟਿੰਗ ਦਾ ਨਿਸ਼ਾਨ ਆ ਗਿਆ 9.75। ਇੱਥੋਂ ਜੀ ਆਪਾਂ ਕੀ ਕਰਨਾ ਹੈਗਾ, ਜਿਹੜਾ ਆਪਾਂ ਆਹ ਮੋਢਾ ਲਿਆ 7 ਇੰਚ, ਇਹਦਾ ਆਪਾਂ ਹਾਫ ਕਰ ਲੈਣਾ ਜੀ। ਹਾਫ ਇਹਦਾ ਕਿੰਨਾ ਆ ਜਾਊਗਾ ਜੀ? 3.5 ਇੰਚ। 3.5 ਤੇ ਨਿਸ਼ਾਨ ਲਾ ਲੈਣਾ। ਉਧਰੋਂ ਆਪਣੀ ਜੀ ਆਹ ਫਿਟਿੰਗ ਦਾ ਨਿਸ਼ਾਨ ਲੱਗਿਆ ਹੋਇਆ, ਇੱਥੋਂ ਆਪਾਂ ਜੀ ਇਸ ਤਰ੍ਹਾਂ ਗਲਾਈ ਪਾ ਦੇਣੀ ਆ।
ਇਸ ਤਰ੍ਹਾਂ ਗੋਲਾਈ ਪਾ ਦੇਣੀ ਹੈ। ਆਪਾਂ ਉਧਰੋਂ ਆਹ ਹਾਫ ਕੀਤਾ ਹੋਇਆ, ਉਧਰੋਂ ਆਪਣੀ ਫਿਟਿੰਗ ਦਾ ਨਿਸ਼ਾਨ ਹੈ। ਇਹਨਾਂ ਦੋਨਾਂ ਨਿਸ਼ਾਨਾਂ ਤੇ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੈ। ਇਹ ਆਪਣੇ ਆਪ ਗੋਲਾਈ ਪੈ ਜੂਗੀ ਜੀ, ਜਿੰਨੀ ਆਪਾਂ ਨੂੰ ਬੈਕ ਸਾਈਡ ਚਾਹੀਦੀ ਹੈ ਉਨੀ ਆਪਣੀ ਗੋਲਾਈ ਪੈ ਜੂਗੀ। ਇਸ ਤਰ੍ਹਾਂ ਆਪਾਂ ਗੋਲਾਈ ਪਾ ਦਿਆਂਗੇ ਜੀ। ਇਹ ਆਪਣੀ ਕਾਟ ਪੈ ਜੂਗੀ ਬੈਕ ਸਾਈਡ ਦੀ। ਇੱਥੋਂ ਆਪਾਂ ਅੱਧਾ ਕੁ ਇੰਚ ਡਾਊਨ ਕਰ ਦਾਂਗੇ। ਇਹ ਆਪਣੀ ਬੈਕ ਸਾਈਡ ਕਾਟ ਪੈ ਗਈ ਹੈ ਜੀ। ਅੱਗੇ ਫਰੰਟ ਸਾਈਡ ਕਾਟ ਇੱਥੋਂ ਹੀ ਸ਼ੁਰੂ ਕਰ ਲੈਣਾ ਜੀ ਆਪਾਂ। ਇਸ ਤਰ੍ਹਾਂ ਆਪਾਂ 1 ਇੰਚ ਦੀ ਕਾਟ ਅੱਗੇ ਪਾ ਦੇਣੀ ਹੈ। ਇੱਥੋਂ ਆਪਾਂ ਤੀਰੇ ਤੋਂ ਹੀ ਮਿਲਾ ਦੇਣਾ ਹੈ ਤੇ ਬਸ ਇੱਥੋਂ ਹੀ 1 ਇੰਚ ਦੀ ਕਾਟ ਪਾਉਣੀ ਹੈ ਜੀ ਆਪਾਂ, ਐਵੇਂ ਕਰਕੇ। ਜਿਹੜੀ ਆਪਣੀ ਪਲੋਈ ਆ ਜੀ, ਉਹ ਆਪਣੀ ਹੈਗੀ ਆ ਜੀ 11 ਤੇ, ਤੇ ਆਪਾਂ ਅੱਧਾ ਇੰਚ ਮਾਰਜਨ ਛੱਡ ਕੇ ਉੱਪਰ ਆਪਾਂ 11.5 ਤੇ ਨਿਸ਼ਾਨ ਲਾਉਣਾ ਜੀ। ਇਹ ਤਾਂ ਜੀ ਤੁਹਾਨੂੰ ਅੱਗੇ ਵੀ ਆਪਾਂ ਸਮਝਾਇਆ ਸੀ ਕਿ ਇਹਦਾ ਜਿਹੜਾ ਸੈਂਟਰ ਆ 3.5 ਇੰਚ ਛੱਡਣਾ ਹੈ। ਜੇ ਆਪਣਾ ਫਿਟਿੰਗ 20 ਤੱਕ ਹੈ ਜੀ, 20 ਤੱਕ ਆਪਣੀ ਫਿਟਿੰਗ ਹੈ ਤਾਂ 3.5 ਇੰਚ ਤੇ ਨਿਸ਼ਾਨ ਲਾਉਣਾ ਹੈ ਤੇ 7 ਇੰਚ ਦੀ ਆਪਾਂ ਪਲੋਈ ਪਾਉਣੀ ਹੈ। ਇਸ ਤਰ੍ਹਾਂ 7 ਇੰਚ ਦੀ। ਇੱਥੋਂ ਆਪਾਂ ਜਿੱਥੋਂ ਕਾਟ ਸ਼ੁਰੂ ਕੀਤੀ, ਇੱਥੇ ਆਪਾਂ ਉੱਪਰਲੀ ਪਲੋਈ ਪਾਉਣੀ ਹੈ। ਇਹਦਾ 2 ਇੰਚ ਦਾ ਆਪਾਂ ਮਾਰਜਨ, 2 ਇੰਚ ਦਾ ਆਪਾਂ ਫਾਸਲਾ ਛੱਡਣਾ ਹੈ ਜੀ ਪਲੋਈ ਦਾ। ਇਵੇਂ ਆਪਾਂ ਇੱਧਰੋਂ ਜੀ 2 ਇੰਚ ਦਾ ਛੱਡਣਾ ਹੈਗਾ। ਆ ਦੇਖੋ, ਆਪਾਂ ਜਿਹੜਾ ਆਪਾਂ ਵਿਚਕਾਰ ਨਿਸ਼ਾਨ ਲਾਇਆ ਸੀਗਾ ਕਮਰ ਸੀਨ, ਉੱਥੇ ਆਪਾਂ ਪਲੋਈ ਆ ਜਿਹੜੀ ਉੱਥੇ ਆਉਣੀ ਚਾਹੀਦੀ ਹੈ ਆਪਣੀ ਪਲੋਈ ਜਿਹੜੀ ਹੈ ਇਸ ਤਰ੍ਹਾਂ। ਇੱਥੋਂ ਵੀ 2 ਇੰਚ ਦਾ ਛੱਡਣਾ ਜਾਂ ਇੱਥੋਂ ਵੀ 2 ਇੰਚ ਦਾ। ਇਸ ਤਰ੍ਹਾਂ ਆਪਣੀ ਜਿਹੜੀ ਹੈ ਜੀ ਇਹ ਫਿਟਿੰਗ ਹੈ ਪਰਫੈਕਟ ਤਰੀਕੇ ਦੇ ਨਾਲ ਆਊਗੀ। ਇੱਥੋਂ ਆਪਾਂ ਇਸ ਤਰ੍ਹਾਂ ਨਿਸ਼ਾਨਾਂ ਨੂੰ ਮਿਲਾ ਦੇਣਾ ਹੈ ਜੀ। ਦੇਖੋ ਜੀ, ਇਹ ਨਿਸ਼ਾਨ ਜਿਹੜੇ ਫਿਟਿੰਗ ਦੇ ਆ, ਇਹ ਆਪਾਂ ਜੇ ਪਹਿਲਾਂ ਹੀ ਲਾਉਣੇ ਆ ਤਾਂ ਆਪਾਂ ਅੱਧੇ ਇੰਚ ਦੀ ਜਿਹੜੀ ਪਲੋਈ ਆ ਉਹਦਾ ਮਾਰਜਨ ਛੱਡ ਕੇ, ਜਿਵੇਂ ਆਪਣੇ ਤੋਂ 17.5 ਫਿਟਿੰਗ ਸੀਗੀ ਤਾਂ ਆਪਾਂ ਅੱਧਾ ਇੰਚ ਇੱਥੇ ਕਰਕੇ ਨਿਸ਼ਾਨ ਲਾ ਦੇਣਾ, ਅੱਧਾ ਇੰਚ ਵਧਾ ਕੇ ਇਸ ਤਰ੍ਹਾਂ। ਤੇ ਜੇ ਜੀ ਆਪਾਂ ਇਹ ਪਲੋਈਆਂ ਪਾ ਕੇ ਉਸ ਤੋਂ ਬਾਅਦ ਚ ਫਿਟਿੰਗ ਲਾਉਣੀ ਆ ਤਾਂ ਫਿਰ ਆਪਾਂ ਜੀ ਬਾਅਦ ਵਿੱਚ ਵੀ ਲਾ ਸਕਦੇ ਹਾਂ ਫਿਟਿੰਗ ਦਾ ਨਿਸ਼ਾਨ। ਇਸ ਤਰ੍ਹਾਂ ਮਿਲਾ ਦੇਣਾ ਜੀ ਆਪਾਂ। ਆਪਣੀ ਫਰੰਟ ਸਾਈਡ ਕਾਟ ਹੈ ਜੀ।
ਇਸ ਤਰ੍ਹਾਂ ਇੱਥੇ ਆਪਾਂ ਇੱਕ ਟੋਕ ਲਾ ਦਾਂਗੇ ਜੀ। ਇੱਥੇ ਆਪਾਂ ਕੱਟ ਦਾ ਨਿਸ਼ਾਨ ਲਾ ਦਾਂਗੇ, ਹਿੱਪ ਤੇ ਵੀ ਲਾ ਦਾਂਗੇ ਜੀ। ਹਾਂਜੀ, ਮੇਰੀ ਵੀਡੀਓ ਵੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਇਹ ਚੰਗੀ ਲੱਗੀ ਹੈ ਤੇ ਜੀ ਇਹਨੂੰ ਲਾਈਕ ਐਂਡ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।